वाहगुरु जी का खालसा वाहगुरु जी की फतेह प्राणी कहावत है घर का भेती लंका ढांदा है ਮੂਰਵਾਤੀ ਚਾਹਤਾ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਅਦਾ ਨਹੀਂ ਦੇਣ ਦਿੱਤਾ ਜੀ ਦੀ ਬਜਾਤੇ ਨਾਲ ਜਿਹੜੇ ਉਹ ਬਾਈ ਸ਼ਹੀਦਾਂ ਦੇ ਵਾਰਿਸ ਸੀਗੇ ਉਹਨਾਂ ਨੂੰ ਸੋਪਾ ਨਹੀਂ ਦੇਣ ਦਿੱਤਾ ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਦੇ ਜੀ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਆ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਜਨਤਾ ਦੇ ਵਿੱਚ ਤਾਂੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣੇ ਤੇ ਪੰਜਾਬ ਦੇ ਵਿੱਚ ਅਸਾਸਿਨੇਟ ਤੇ ਸ਼ਹੀਦ ਕੀਤੇ ਐ ਸਿਕਮ ਉਹਨਾਂ ਦਾ ਖੰਡਨ ਕਰਦਾ ਹੈ ਤੁਸੀਂ ਸੁਣਿਆ ਹੋਊਗਾ ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਸ্নান ਇਸਨਾਨ ਕਿ ਹੈ ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਡੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਐ ਪਰ ਅੱਜ ਰੂੜਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀ ਹੈ ਇੱਥੇ ਆ ਕੇ ਫਿਰ 6 ਤਰੀਕ ਨੂੰ ਜਿਹੜੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਸੁਖਾ ਸਿੰਘ ਮਹਿਤਾਬ ਸਿੰਘ ਨੇ ਸੰਤ ਜਮੈਲ ਸਿੰਘ ਪਿੰਡ ਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਬੀਪੀਐਨ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵਿੱਚ ਸਾਰੀ ਰਕਾਬਟ ਪਾਣੀ ਇਹ ਬਿਲਕੁਲ ਸਿੱਖ ਮਜਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ ਮਰਿਆਦਾ ਦੇ ਖਿਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਹਾਂ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਐ ਉਹ ਅਕਾਲ ਤਗਤ ਸਾਹਿਬ ਦੀ ਰਵੈਤ ਨੂੰ ਭੰਗ ਕਰਦੇ ਐ ਔਰ ਅਕਾਲ ਤਗਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਮੈਂ ਸਮਝਦੇ ਵਿਦਿਆਰਥੀ ਕਿਦਾ ਨਹੀਂ ਰਹਾ ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ باوجود ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਜਿਹੜਾ ਚਾਹੁੰਦੇ ਅੱਜ ਤੂੰ ਕਾਮ ਦੇ ਨਾਲ ਪੰਥ ਨੇ ਮਨਾਇਆ ਹੈ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਾਣ ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ Hindu India Comrad Street ਦੇ ਬਚਾਰੇ एक इंडिपेंडेंट सॉबरन बादशाही बफर स्टेट बनूंगी ये साडा अज का इरादा है और गुरु साहब कृपा करे